ਆ ਜਾਓ ਵੀ, ਆਹ ਡਰਿੱਲ ਮਸ਼ੀਨ ਬੈਟਰੀ ਵਾਲੀ ਆ, ਵਧੀਆ ਵਾ, ਚੈੱਕ ਕਰਨੀ ਆਪਾਂ ਅੱਜ। ਲੈ ਕੇ ਆਏ ਸੀ ਆਪਾਂ ਬਾਜ਼ਾਰ ਤੋਂ, ਅੱਜ ਇਹਦਾ ਟੈਸਟ ਕਰਾਂਗੇ ਕਿੱਦਾਂ ਦੀ ਆ, ਵੀ ਬੈਟਰੀ ਵਾਲੀ ਆ ਜਾਂ ਬਿਜਲੀ ਵਾਲੀ ਵੀ ਜ਼ਿਆਦਾ ਜ਼ੋਰ ਮਾਰਦੀ ਆ। ਇਹਦੀ ਪਾਵਰ ਚੈੱਕ ਕਰਾਂਗੇ ਆਪਾਂ ਵੀ ਇਹ ਕਾਮਯਾਬ ਆ ਤੇ ਜਾਂ ਫਿਰ ਬਿਜਲੀ ਵਾਲੀ ਕਾਮਯਾਬ ਆ। ਆਪਾਂ ਚੈੱਕ ਕਰਦੇ ਆ। ਆ ਜਾਓ, ਇਹਨੂੰ ਖੋਲ੍ਹਦੇ ਆ, ਓਪਨ ਕਰਦੇ ਆ ਕੀ ਕੀ ਚੀਜ਼ ਇਹਦੇ ਵਿੱਚ। ਤੇ ਕੈਮਰਾ ਲਾਗੇ ਲੈ ਆਓ ਜੀ, ਇਹਨੂੰ ਚੈੱਕ ਕਰ ਲਈਏ ਕੀ ਕੀ ਨਿਕਲਦਾ ਆ। ਵਾਰਨਿੰਗ ਪੇਪਰ ਦਿੱਤਾ ਹੋਇਆ ਉਹਨਾਂ ਨੇ, ਇਹ ਤਾਂ ਆਪਾਂ ਬਾਅਦ 'ਚ ਦੇਖਦੇ ਹਾਂ। ਆਹ ਮਸ਼ੀਨ ਆ ਹਨਾ, ਤੇ ਨਾਲ ਇਹਦੇ ਚਾਰਜਰ ਦਿੱਤਾ ਹੋਇਆ ਤੇ ਇੱਕ ਦਿੱਤੀ ਹੋਈ ਉਹਨਾਂ ਨੇ ਪੇਚਕਸ ਯੂਜ਼ ਕਰਨ ਵਾਸਤੇ, ਜਿੱਦਾਂ ਨਟ ਵਗੈਰਾ ਵੀ ਆਪਾਂ ਟਾਈਟ ਕਰ ਸਕਦੇ ਆ ਨਾ ਕਿਸੇ ਵੀ ਪਾਰਟ ਦੇ ਹਨਾ। ਆਹ ਐਕਸਟਰਾ ਬੈਟਰੀ ਆ ਇੱਕ ਇਹਦੇ ਵਿੱਚ ਲੱਗੀ ਹੋਈ ਆ, ਇੱਕ ਬੈਟਰੀ ਐਕਸਟਰਾ ਮਿਲ ਜਾਂਦੀ ਆਪਾਂ ਨੂੰ। ਤੇ ਇੱਥੇ ਚੈੱਕ ਕਰਦੇ, ਇੱਕ ਇਹ 'ਚ ਆਪਾਂ ਨੂੰ ਐਕਸਟਰਾ ਮਿਲ ਜਾਂਦਾ ਜੀ ਪੇਚਕਸ, ਸਕਰੂ ਡਰਾਈਵਰ, ਜਿੱਦਾਂ ਆਪਾਂ ਕਿਸੇ ਗੱਡੀ ਵਗੈਰਾ ਖਿਡੌਣੇ ਵਗੈਰਾ ਜਾਂ ਕਿਸੇ ਵੀ ਕਿਸੇ ਚੀਜ਼ ਦਾ ਪੇਚਕਸ ਟਾਈਟ ਕਰਨੇ, ਟਾਈਟ ਕਰ ਸਕਦੇ ਆ। ਤੇ ਹੁਣ ਆਪਾਂ ਇਹਦੀ ਟਰਾਈ ਲਵਾਂਗੇ। ਪਹਿਲਾਂ ਤੇ ਚੈੱਕ ਕਰਾਂਗੇ ਇਹਦੀ ਬੈਟਰੀ ਕਿੱਦਾਂ ਲੱਗੀ ਹੋਈ ਜਾਂ ਕੀ ਹਿਸਾਬ ਕਿਤਾਬ। ਤੇ ਹਾਂਜੀ, ਆਹ ਬੈਟਰੀ ਲੱਗੀ ਹੋਈ ਆ ਤੇ ਆਹ ਬੈਟਰੀ ਆਪਾਂ ਫਿਰ ਵਿੱਚ ਪਾ ਦਿੰਦੇ ਆ ਇਹਦੇ। ਫਿਰ ਆਪਾਂ ਕਰਨਾ ਚੈੱਕ ਇਹਨੂੰ ਵੀ ਹਾਂ ਚਾਲੂ ਆ ਜੀ, ਚੱਲਦੀ ਆ। ਤੇ ਇੱਕ ਤੇ ਇੱਥੇ ਦੋ, ਇੱਥੇ ਫਾਸਟ ਆ ਲੱਗਦਾ, ਇੱਕ ਤੇ ਸਲੋ। ਤੇ ਜਿਹੜੇ ਆ ਨੰਬਰ ਦਿੱਤੇ ਹੋਏ ਆ, ਆਹ ਨੰਬਰਾਂ ਦਾ ਆਪਾਂ ਚੈੱਕ ਕਰਾਂਗੇ, ਨੰਬਰਾਂ ਦਾ ਮਤਲਬ ਕੀ ਆ। ਜੇ ਬਾਰਾਂ ਤੇ ਆਪਾਂ ਕਰਦੇ ਆ ਅੱਠ ਤੇ, ਇਹ ਇਹਦਾ ਮਤਲਬ ਇਹ ਪਾਵਰ ਮਾਰਨ ਨੂੰ ਘੱਟ ਜੂਗੀ। ਜਦੋਂ ਆਪਾਂ ਸਕਰੂ ਡਰਾਈਵਰ ਜਾਂ ਟਾਈਟ ਕਰਾਂਗੇ ਉਹਦੇ ਵਾਸਤੇ ਆ ਇਹ, ਇੱਦਾਂ ਕਰਕੇ ਵੀ ਇਹ ਇਹਦਾ ਝਟਕਾ ਲਊਗੀ। ਤੇ ਬਾਰਾਂ ਤੇ ਚੈੱਕ ਕਰਦੇ ਹਾਂ, ਬਾਰਾਂ ਤੇ ਵੀ ਇੱਦਾਂ, ਚੌਦਾਂ ਤੇ, ਪੰਦਰਾਂ, ਸੋਲਾਂ, ਅਠਾਰਾਂ, ਲਾਸਟ ਅਠਾਰਾਂ ਦੇ ਇੱਦਾਂ ਜੀ। ਜੇ ਆਪਾਂ ਅਠਾਰਾਂ ਤੋਂ ਗਾਂਹ ਜਾਂਦੇ ਹਾਂ, ਆਹ ਮਾਈਨਸ ਦਾ ਨਿਸ਼ਾਨ ਬਣਿਆ ਤੇ ਇੱਕ ਇੱਦਾਂ ਬਣਿਆ ਹੋਇਆ, ਇੱਥੇ ਜੇ ਆਪਾਂ ਲਾਉਂਦੇ ਹਾਂ ਫਿਰ ਇਹ ਪੂਰੀ ਤਾਕਤ ਮਾਰਦੀ ਆ, ਹੱਥ ਤੋਂ ਰੁਕਦੀ ਨਹੀਂ ਸਾਡੇ ਕੋਲ। ਜੇ ਆਪਾਂ ਅਠਾਰਾਂ 'ਤੇ ਕਰ ਦਿੰਦੇ ਹਾਂ ਫਿਰ ਰੁਕਦੀ ਆ। ਇਹ ਕਹਿਣ ਦਾ ਮਤਲਬ ਹੋ ਗਿਆ ਵੀ ਇਹ ਸਕਰੂ ਡਰਾਈਵਰ ਆਪਾਂ ਜੋ ਆਪਾਂ ਵਿੱਚ ਲਾਵਾਂਗੇ, ਉਹ ਦਿੱਤਾ ਹੋਇਆ ਇਹ ਨਾਲ ਆਪਾਂ ਨੂੰ ਆਹ ਚਲਾਉਣ ਵਾਸਤੇ ਯੂਜ਼ ਕਰਨ ਨੂੰ। ਤੇ ਇਹ ਫਿਰ ਸਕਰੂ ਡਰਾਈਵਰ ਨਾਲ ਜਦ ਟਾਈਟ ਕਰਦੇ ਆ ਉਦੋਂ ਇਹ ਸਲਿੱਪ ਮਾਰਦੀ ਇੱਦਾਂ ਕਰਕੇ। ਲੈਣ ਦਾ ਵਾ ਤੇ ਇਹਦੇ ਨਾਲ ਡਰਿੱਲ ਦੇ ਨਾਲ ਜਿਹੜੇ ਲੱਗਣ ਵਾਲੇ ਹੁੰਦੇ ਆ, ਇਹਨਾਂ ਆਪਾਂ ਚੈੱਕ ਕਰਾਂਗੇ ਹੁਣ ਇਹਨੂੰ ਡਰਿੱਲ ਨੂੰ ਵੀ ਇਹ ਕਾਮਯਾਬ ਹੈਗੀ ਜਾਂ ਨਹੀਂ ਹੈਗੀ, ਤਾਕਤ ਲਾਉਂਦੀ ਨਹੀਂ ਲਾਉਂਦੀ। ਪਹਿਲਾਂ ਆਪਾਂ ਵੱਡਾ ਲਾ ਕੇ ਦੇਖੀਏ ਜਾਂ ਛੋਟਾ, ਪਹਿਲਾਂ ਵੱਡਾ ਲਾਉਂਦੇ ਆ, ਫਿਰ ਇਹ ਟਰਾਈ ਹੋਊਗੀ ਕੀ ਕਰਦੀ ਆ। ਇੱਥੋਂ ਇਹ ਬੈਕ ਹੁੰਦੀ ਆ, ਇੱਥੋਂ ਇਹ ਇੱਥੋਂ ਬੈਕ ਅੱਗੇ ਪਿੱਛੇ ਗਾਂਹ ਪਿਛਾਂਹ ਆਪਾਂ ਕਰ ਸਕਦੇ ਆ ਆਹ ਬਟਨ ਤੋਂ। ਤੇ ਹੁਣ ਇਹਨੂੰ ਆਪਾਂ ਫਿੱਟ ਕਰਾਂਗੇ। ਆ ਫਿੱਟ ਹੋ ਗਈ ਆ ਤੇ ਆਪਾਂ ਨਾਲ ਹੀ ਇਹਨੂੰ ਇੱਥੇ ਕਰ ਲੈਣਾ ਜੀ, ਅਠਾਰਾਂ ਤੋਂ ਮਿਹਨਤ ਗਾਂਹ ਅੱਗੇ ਇੱਥੇ ਕਰ ਲੈਣਾ, ਫਿਰ ਤੇ ਪੂਰੀ ਫੁੱਲ ਪਾਵਰ ਮਾਰਦੀ ਆ। ਹੁਣ ਆਪਾਂ ਸ਼ੇਕ ਕਰਕੇ ਦੇਖਾਂਗੇ ਸ਼ੇਕ ਕਰਦੀ ਜਾਂ ਨਹੀਂ ਕਰਦੀ। ਲੈ ਆਓ ਇੱਧਰ।
ਇੱਥੇ ਆਪਾਂ ਛੇਕ ਮਾਰਾਂਗੇ, ਇਹ ਕਾਮਯਾਬ ਹੈਗੀ ਜਾਂ ਨਹੀਂ ਹੈਗੀ। ਇਹ ਤੇ ਕਾਮਯਾਬ ਹੈਗੀ ਆ, ਜ਼ੋਰ ਮਾਰਦੀ ਆ। ਆਪਾਂ ਇੱਟ ਦੇ ਨਾ ਇੱਧਰ ਕਰਿਓ ਕੈਮਰਾ ਜੀ, ਆਪਾਂ ਇੱਟ ਇੱਥੇ ਆ, ਇੱਟ ਦੇ ਆਪਾਂ ਇੱਥੇ ਮਾਰਿਆ ਜੀ, ਇੱਥੇ ਤੇ ਸ਼ਰਾਕ ਕਰੀ ਜਾਂਦੀ। ਆਪਾਂ ਹੁਣ ਇੱਟ ਦੇ ਵਿੱਚ ਮਾਰ ਕੇ ਦੇਖਾਂਗੇ ਵੀ ਇਹ ਸ਼ਰਾਕ ਕਰਦੀ ਆ ਜਾਂ ਕਿੰਨੀ ਕੁ ਪਾਵਰ ਆ ਇਹਦੀ। ਹੁਣ ਆਪਾਂ ਇੱਟ 'ਚ ਲਾ ਦਿੱਤਾ ਹੋਇਆ। ਪਿੱਛੇ ਬਣਾਓ ਥੋੜਾ, ਪਿੱਛੇ ਕਰਕੇ ਬਣਾਉਣ ਸਾਰੀ।
ਹੂੰ।
ਇੱਧਰ ਆ, ਇੱਧਰ। ਇੱਟ ਦੇ ਵਿੱਚ ਵੀ ਇਹਨੇ ਸੁਰਾਖ ਮਾਰ ਦਿੱਤਾ ਜੀ, ਚੈੱਕ ਕਰ ਸਕਦੇ ਹਾਂ ਆਪਾਂ, ਲਾਗੇ ਕਰਕੇ ਕੈਮਰਾ ਚੈੱਕ ਕਰਾ ਦਿਓ ਜੀ। ਇੱਟ ਦੇ ਵਿੱਚ ਵੀ ਇਹਨੇ ਸੁਰਾਖ ਮਾਰ ਦਿੱਤਾ। ਤੇ ਕਹਿਣ ਦਾ ਮਤਲਬ ਬੈਟਰੀ ਵਾਲੀ ਵੀ ਕਾਮਯਾਬ ਹੈਗੀ ਆ ਇਹ ਚੀਜ਼, ਇਹ ਕਾਮਯਾਬ ਆ। ਆਪਾਂ ਇਹੀ ਟੈਸਟ ਡਰਾਈਵ ਇਹਦਾ ਲੈਣਾ ਸੀ, ਇਹ ਕਾਮਯਾਬ ਹੈਗੀ ਆ। ਤੇ ਆਪਾਂ ਹੁਣ ਆ ਜਾਓ ਪੇਚਕਸ ਵਾਲਾ ਵੀ ਨੁਕਤਾ ਲਾ ਕੇ ਦੇਖਦੇ ਆ ਵੀ ਉਹ ਕਾਮਯਾਬ ਹੈਗਾ ਜਾਂ ਨਹੀਂ ਹੈਗਾ। ਇਹਦੇ ਨਾਲ ਇਹਨੂੰ ਆਪਾਂ ਬਿੱਟ ਨੂੰ ਲਾ ਦਿੰਦੇ ਆ। ਇਹ ਬਿੱਟ ਆਪਾਂ ਲਾ ਦਿੱਤੀ ਆ, ਇਹ ਤੋਂ ਵੱਡੀ ਬਿੱਟ ਵੀ ਆ ਤੇ ਆਹ ਬਿੱਟ ਦੀ ਆਪਾਂ ਟਰਾਈ ਲਈ ਸੀ, ਇਹ ਬਿੱਟ ਤੇ ਕਾਮਯਾਬ, ਇੱਟ ਦੇ ਵੀ ਸੁਰਾਖ ਕਰ ਦਿੱਤਾ ਇਹਨੇ ਇਹ ਬਿੱਟ ਨਾਲ। ਇਹ ਚਲੋ ਜਿੰਨੀ ਕੁ ਉਹ 'ਚ ਛੋਟੀ ਆ, ਉਨੀ ਕੁ ਪਾਵਰ ਹੈਗੀ ਆ, ਦਿਖਾ ਦਿੱਤੀ ਇਹਨੇ ਆਪਾਂ ਨੂੰ। ਹੁਣ ਆਪਾਂ ਇਹ ਸਕਰੂ ਡਰਾਈਵਰ ਵਾਲਾ ਸਿਸਟਮ ਦੇਖਾਂਗੇ ਲਾ ਕੇ, ਪੇਚ ਇਹ ਖੋਲਦੀ ਜਾਂ ਨਹੀਂ ਖੋਲਦੀ। ਵੀ ਲਾਗੇ ਲੈ ਆਓ ਜੀ, ਆਜੋ। ਇਹਨੂੰ ਹੁਣ ਆਪਾਂ ਜਦੋਂ ਸਕਰੂ ਡਰਾਈਵਰ ਤੇ ਆਪਾਂ ਯੂਜ਼ ਕਰਨੀ ਆ, ਸਕਰੂ ਡਰਾਈਵਰ ਤੇ ਯੂਜ਼ ਇੱਦਾਂ ਕਰਨੀ ਆ, ਇਹ ਅਠਾਰਾਂ ਦੇ ਲਾ ਕੇ ਯੂਜ਼ ਕਰਨੀ ਆ ਆਪਾਂ ਜਾਂ ਸੋਲਾਂ ਦੇ, ਇਹ 'ਤੇ ਨਹੀਂ ਆਪਾਂ ਕਰਨਾ ਇਹਨੂੰ। ਚਲੋ ਆ ਜਾਓ, ਆਪਾਂ ਇੱਥੇ ਇਹਦਾ ਟੈਸਟ ਡਰਾਈਵ ਲੈ ਲੈਣਾ ਆਪਾਂ ਏਸੀ ਵਾਲੀ ਚੀਜ਼ ਤੇ, ਠੀਕ ਹੈ ਜੀ। ਏਸੀ ਵਾਲੇ ਤੇ ਲੈ ਲਿਆ। ਇਹ ਇਹਨੂੰ ਆਪਾਂ ਇੱਧਰ ਨੂੰ ਕਰ ਲੈਣਾ ਜਿੱਧਰ ਨੂੰ ਖੁੱਲ੍ਹਣਾ। ਇੱਧਰ ਕੈਮਰਾ ਲਾਗੇ ਮਾਰ ਦਿਓ ਜੀ। ਆਹ ਦੇਖੋ ਜੀ, ਇਹਨੇ ਨਟ ਖੋਲ੍ਹ ਦਿੱਤਾ। ਆਪਾਂ ਹੁਣ ਇੱਦਾਂ ਫੇਰ ਟਾਈਟ ਕਰ ਦੇਣਾ ਉੱਥੇ ਹੀ। ਆਹ ਦੇਖੋ, ਇੱਦਾਂ ਸਲਿੱਪ ਕਰਦੀ ਹੈ ਜੀ। ਚੈੱਕ ਕਰ ਲਈ ਆ, ਆਪਾਂ ਨੂੰ ਵਧੀਆ ਲੱਗੀ, ਪਸੰਦ ਲੱਗੀ ਹੈ। ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਇੱਦਾਂ ਦੀ ਵੀਡੀਓ ਆਪਾਂ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ, ਓਕੇ ਜੀ।